ਇਹ ਜੀ ਸਾਡੀਆਂ ਗਵਾਰੇ ਦੀਆਂ ਫਲੀਆਂ। ਅੱਜ ਅਸੀਂ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਣਾਵਾਂਗੇ। ਤੇ ਇਹਨਾਂ ਨੂੰ ਅਸੀਂ ਚਿੱਲੀ ਕਟਰ ਦੀ ਸਹਾਇਤਾ ਦੇ ਨਾਲ ਇਹਨੂੰ ਅਸੀਂ ਬਰੀਕ ਬਰੀਕ ਇਸ ਤਰ੍ਹਾਂ ਸਾਰੀਆਂ ਫਲੀਆਂ ਨੂੰ ਕੱਟ ਲਾਂਗੇ। ਇਹ ਅਸੀਂ ਗਵਾਰੇ ਦੀਆਂ ਫਲੀਆਂ ਸਾਰੀਆਂ ਇਸ ਤਰ੍ਹਾਂ ਬਰੀਕ ਬਰੀਕ ਚੀਰ ਲਈਆਂ ਹੈਗੀਆਂ। ਤੇ ਹੁਣ ਅਸੀਂ ਇੱਧਰ ਕੜਾਹੀ ਦੇ ਵਿੱਚ ਤੇਲ ਪਾ ਕੇ ਤੇ ਪਿਆਜ਼ ਪਾ ਕੇ ਤੜਕਾ ਤਿਆਰ ਕਰਿਆ। ਪਿਆਜ਼ ਸਾਡੇ ਭੁੱਜ ਚੁੱਕੇ ਹੈਗੇ। ਬਸ ਬਹੁਤ ਜ਼ਿਆਦਾ ਨਹੀਂ ਭੁੰਨੇ ਹੁੰਦੇ ਅਸੀਂ ਪਿਆਜ਼। ਇੰਨੇ ਕੁ ਭੁੰਨੇ। ਅਦਰਕ ਦੇ ਕੱਦੂਕਸ ਕਰਕੇ। ਹੁਣ ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਪਾ ਕੇ ਵੀ ਥੋੜ੍ਹੀ ਦੇਰ ਅਸੀਂ ਇਸ ਫਰਾਈ ਕਰਾਂਗੇ। ਉਹ ਸਾਹਮਣੇ ਮੇਜ਼ ਤੇ ਪਿਆ ਸੀ ਬਾਹਰ। ਹਰੀਆਂ ਮਿਰਚਾਂ ਪਾ ਕੇ ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ। ਫਲੀਆਂ ਦੇ ਵਿੱਚ ਅਦਰਕ ਜਿਹੜਾ ਬਹੁਤ ਸਵਾਦ ਬਣਦਾ ਪਾਇਆ ਹੋਇਆ। ਟੇਸਟ ਇਹਨਾਂ ਦਾ ਜ਼ਿਆਦਾ ਵੱਧ ਜਾਂਦਾ ਹੈਗਾ ਅਦਰਕ ਪਾਉਣ ਨਾਲ। ਪਿਆਜ਼ ਤੇ ਹਰੀਆਂ ਮਿਰਚਾਂ ਸਾਡੀਆਂ ਭੁੱਜ ਚੁੱਕੀਆਂ। ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ, ਕੱਦੂਕਸ ਕਰਿਆ ਹੋਇਆ। ਅਦਰਕ ਦੇ ਨਾਲ ਇਹਨਾਂ ਦਾ ਟੇਸਟ ਬਹੁਤ ਵਧੀਆ ਬਣਦਾ ਹੈਗਾ। ਨਾਲੇ ਬੈਬਾਦੀ ਨਹੀਂ ਕਰਦੀਆਂ ਫਲੀਆਂ। ਹੁਣ ਅਸੀਂ ਇਹਦੇ ਵਿੱਚ ਮਸਾਲੇ ਰਲਾਵਾਂਗੇ। ਮਸਾਲੇ ਸਾਡੇ ਸਿੰਪਲ ਹੁੰਦੇ, ਹਲਦੀ, ਧਨੀਆ, ਮਿਰਚ, ਲਾਲ ਮਿਰਚ ਤੇ ਕਾਲੀ ਮਿਰਚ ਪਾਉਂਦੇ ਹੁੰਦੇ ਵਿੱਚ ਅਸੀਂ।
ਹਲਦੀ ਮੈਨੂੰ ਥੋੜ੍ਹੀ ਜਿਹੀ ਘੱਟ ਲੱਗਦੀ ਹੈ ਜੀ। ਥੋੜ੍ਹੀ ਜਿਹੀ ਹਲਦੀ ਹੋਰ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਗਵਾਰੇ ਦੀਆਂ ਫਲੀਆਂ ਪਾਵਾਂਗੇ, ਬਰੀਕ ਕੱਟੀਆਂ ਹੋਈਆਂ ਸਾਡੀਆਂ। ਕਈ ਲੋਕ ਗਵਾਰੇ ਦੀਆਂ ਫਲੀਆਂ ਨੂੰ ਸਾਬਤੀਆਂ ਵੀ ਬਣਾ ਲੈਂਦੇ ਆ। ਸਾਬਤੀਆਂ ਵੀ ਸਵਾਦ ਬਣਦੀਆਂ। ਇੱਕ ਦਿਨ ਅਸੀਂ ਸਾਬਤ ਗਵਾਰੇ ਦੀਆਂ ਫਲੀਆਂ ਪਾ ਕੇ ਵੀ ਵੀਡੀਓ ਪਾਵਾਂਗੇ। ਇਹ ਅਸੀਂ ਕੱਟ ਕੇ ਬਣਾਈਆਂ, ਕੱਟ ਕੇ ਵੀ ਬਹੁਤ ਟੇਸਟੀ ਬਣਦੀਆਂ। ਤੁਸੀਂ ਦੇਖੋ ਵੀ ਕਿੰਨੀਆਂ ਸੋਹਣੀਆਂ ਵੀ ਲੱਗਦੀਆਂ, ਖਾਣ 'ਚ ਵੀ ਟੇਸਟੀ ਹੁੰਦੀਆਂ ਇਹ। ਕਈ ਲੋਕ ਇਹਨਾਂ ਨੂੰ ਇਸ ਇਸ ਕਰਕੇ ਨਹੀਂ ਬਣਾਉਂਦੇ ਵੀ ਇਹ ਚੀਰਨੀਆਂ ਔਖੀਆਂ। ਸਵਾਦ ਤਾਂ ਬਹੁਤ ਬਣਦੀਆਂ, ਪਰ ਚੀਰਨੀਆਂ ਔਖੀਆਂ ਹੈਗੀਆਂ। ਚਲ ਚੀਰਨ 'ਤੇ ਤਾਂ ਫਿਰ ਦੇਖੋ ਮਿਹਨਤ ਪੈਂਦੀ ਹੈ। ਜੇ ਅਸੀਂ ਕੋਈ ਚੀਜ਼ ਖਾਣੀ ਹੈ, ਸਵਾਦ ਪੂਰੇ ਕਰਨੇ ਆ ਤਾਂ ਸ਼ੌਂਕ ਪੂਰੇ ਕਰਨੇ, ਚੀਰਨੀਆਂ ਵੀ ਪੈਂਦੀਆਂ। ਮਿਹਨਤ ਤਾਂ ਕਰਨੀ ਪੈਂਦੀ ਹੈ। ਦੇਖੋ ਕਿੰਨਾ ਸੋਹਣਾ ਟੈਕਸਚਰ ਆ ਰਿਹਾ ਹੁਣ ਅਸੀਂ ਇਹਨਾਂ ਵਿੱਚ ਜ਼ਿਆਦਾ ਪਾਣੀ ਨਹੀਂ ਪਾਉਂਦੇ। ਬਸ ਇੱਕ ਕੜਛੀ ਪਾਣੀ ਦੀ ਪਾ ਕੇ ਫਿਰ ਇਹਨੂੰ ਅਸੀਂ ਸਿੰਮ ਤੇ ਪਕਾਵਾਂਗੇ। ਇੱਕੋ ਕੜਛੀ ਪਾਣੀ ਦੀ ਪਾਉਣੀ, ਜ਼ਿਆਦਾ ਪਾਣੀ ਨਹੀਂ ਪਾਉਣਾ ਅਸੀਂ। ਸਿੰਮ ਤੇ ਰੱਖਾਂਗੇ, ਸਾਰੀ ਸਬਜ਼ੀ ਸਾਡੀ ਸਿੰਮ ਤੇ ਬਣੂਗੀ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੁਣ ਤਿਆਰ ਹੈ ਗਵਾਰੇ ਦੀਆਂ ਫਲੀਆਂ ਦੀ।